ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਰਦੀਆਂ ਦੇ ਇਸ ਮੌਸਮ ਦੇ ਵਿੱਚ ਸਵਾਗਤ ਹੈ। ਸਰਦੀਆਂ ਮੈਂ ਇਸ ਲਈ ਕਿਹਾ ਕਿ ਹੁਣ ਜਦੋਂ ਵੀ ਅਸੀਂ ਕਿਸੇ ਨੂੰ ਮਿਲਦੇ ਹਾਂ ਹਨਾ, ਜ਼ਿਆਦਾਤਰ ਉਹਨਾਂ ਨੂੰ ਖੰਘ, ਜ਼ੁਕਾਮ, ਗਲਾ ਖਰਾਬ, ਤਾਂ ਬੁਖਾਰ ਹਲਕਾ ਹਲਕਾ ਹਨਾ, ਇਹੋ ਜਿਹੀਆਂ ਨਿਆਮਤਾਂ ਨਾਲ ਹੀ ਜਿਹੜੀ ਸਾਡੀ ਸਰਦੀ ਉਹ ਸ਼ੁਰੂ ਹੁੰਦੀ ਹੈ। ਤੇ ਇਹੋ ਜਿਹੇ ਵੇਲੇ ਬਹੁਤ ਜ਼ਰੂਰੀ ਹੁੰਦਾ ਇਹਤਿਆਤ ਰੱਖਣਾ, ਆਪਣਾ ਖਿਆਲ ਰੱਖਣਾ, ਖਾਸ ਕਰਕੇ ਨਿੱਕੇ ਬੱਚਿਆਂ ਦਾ ਹਨਾ। ਨਿੱਕੇ ਬੱਚੇ ਸਟੀਮ ਨਹੀਂ ਲੈਂਦੇ ਤੇ ਉਹਨਾਂ ਲਈ ਬਹੁਤ ਔਖਾ ਹੁੰਦਾ। ਇੱਕ ਦੇਸੀ ਇਲਾਜ ਹੈਗਾ ਹਨਾ, ਆਪਾਂ ਸਟੀਮ ਲੈਂਦੇ ਹਾਂ, ਭਾਫ ਲੈਂਦੇ, ਉਹਦੇ ਨਾਲ ਆਪਣਾ ਗਲ ਠੀਕ ਰਹਿੰਦਾ। ਸੋ ਅੱਜ ਮੈਨੂੰ ਲੱਗਿਆ ਵੀ ਆਪਾਂ ਥੋੜ੍ਹੀਆਂ ਜਿਹੀਆਂ ਸਿਹਤ ਨਾਲ ਜੁੜੀਆਂ ਹੋਈਆਂ ਗੱਲਾਂ ਬਾਤਾਂ ਕਰੀਏ। ਜਦੋਂ ਅਸੀਂ ਦਵਾਈਆਂ ਵੱਲ, ਜਿਹੜੀ ਅੰਗਰੇਜ਼ੀ ਦਵਾਈਆਂ ਵੱਲ ਜਦੋਂ ਅਸੀਂ ਜਾ ਪੈਂਦੇ ਹਾਂ, ਤਾਂ ਉਹਦੇ ਕਿਤੇ ਨਾ ਕਿਤੇ ਸਾਈਡ ਇਫੈਕਟ ਹੁੰਦੇ ਆ, ਤਾਂ ਪੈਸੇ ਵੀ ਜ਼ਿਆਦਾ ਖਰਚ ਹੋ ਜਾਂਦੇ ਹਨ। ਸੋ ਅਸੀਂ ਇੰਨਾ ਪੈਸਾ ਦਵਾਈਆਂ 'ਤੇ ਕਿਉਂ ਬਰਬਾਦ ਕਰਨਾ ਜਦੋਂ ਸਾਡੇ ਕੋਲ ਆਪਦੇ ਘਰੇਲੂ ਨੁਸਖੇ ਹੈਗੇ ਹੈ ਨਾ। ਜਿੰਨੀ ਕੁ ਹੁਣ ਮੇਰੀ ਉਮਰ ਹੈ ਨਾ, ਜਿਵੇਂ ਆਪਣੀਆਂ ਦਾਦੀਆਂ ਨਾਨੀਆਂ ਤਾਂ ਬਹੁਤ ਸਾਰੇ ਸਾਨੂੰ ਘਰੇਲੂ ਨੁਸਖੇ ਹੀ ਦੱਸਦੇ ਹੁੰਦੇ ਸੀ। ਕੋਈ ਬਿਮਾਰੀ ਹੋਣੀ ਕਿਸੇ ਕਿਸਮ ਦੀ ਵੀ, ਕਦੇ ਉਹਨਾਂ ਨੇ ਕਹਿਣਾ ਕਿ ਜੀਰੇ ਦਾ ਜੀਰਾ ਭੁੰਨ ਕੇ ਖਾ ਲਓ, ਜਵੈਣ ਖਾ ਲਓ, ਜਵੈਣ ਦੀ ਤਲੀ ਕਹਿੰਦੇ ਹੁੰਦੇ ਸੀ, ਤਲੀ ਲੈ ਲਓ, ਅਤੇ ਜਾਂ ਆਪਾਂ ਨੂੰ ਤਵੇ 'ਤੇ ਉਹ ਉਹਨੂੰ ਗੁੜ ਨੂੰ ਗਰਮ ਕਰਕੇ ਘਿਓ ਦੇ ਵਿੱਚ ਕੁਛ ਨਾ ਕੁਛ ਬਣਾ ਕੇ, ਮਤਲਬ ਬਹੁਤ ਸਾਰੇ ਟੋਟਕੇ ਸਾਨੂੰ ਸਾਡੀਆਂ ਮਾਤਾਵਾਂ, ਵੱਡੀਆਂ ਨਾਨੀਆਂ, ਦਾਦੀਆਂ ਦੱਸਦੀਆਂ ਹੁੰਦੀਆਂ ਸੀ। ਸਾਨੂੰ ਧੱਕੇ ਨਾਲ ਵੀ ਖਵਾ ਦਿੰਦੇ ਸੀ ਅਤੇ ਅਸੀਂ ਖਾ ਲੈਂਦੇ ਸੀ ਅਤੇ ਨੌ ਬਰ ਨੌ ਹੋ ਜਾਈਦਾ ਸੀ। ਹੁਣ ਜਿਵੇਂ ਤੁਹਾਨੂੰ ਲੱਗਦਾ ਹੋਣਾ ਮੇਰਾ ਵੀ, ਮੈਂ ਅੱਜ ਸਵੇਰੇ ਇਹ ਨੁਸਖਾ ਵਰਤਿਆ ਅਤੇ ਮੈਨੂੰ ਨਾ, ਤੁਸੀਂ ਸੱਚ ਜਾਣਿਓ, ਹਲੇ ਜ਼ੁਕਾਮ ਤਾਂ ਥੋੜ੍ਹਾ ਥੋੜ੍ਹਾ ਆਵਾਜ਼ ਤੋਂ ਪਤਾ ਲੱਗਦਾ, ਖੰਘ ਮੇਰੀ ਕਾਫੀ ਕੰਟਰੋਲ ਹੋਈ ਹੈ ਇਸ ਨੁਸਖੇ ਨਾਲ। ਕਿਉਂਕਿ ਆਪਾਂ ਲੋਕ ਕੀ ਕਰਦੇ ਹਾਂ, ਆਪਾਂ ਨੂੰ ਬਹੁਤ ਸਾਰੇ ਲੋਕ ਸਲਾਹਾਂ ਦਿੰਦੇ ਆ, ਜਿਵੇਂ ਮੈਂ ਵੀ ਹੁਣ ਇੱਥੇ ਤੁਹਾਨੂੰ ਸਲਾਹ ਦੇ ਰਹੀ ਹਾਂ, ਬਹੁਤ ਸਾਰੇ ਲੋਕ ਸਾਨੂੰ ਸਲਾਹਾਂ ਦਿੰਦੇ ਰਹਿੰਦੇ ਆ ਕਿ ਆਹ ਕਰੋ, ਆਹ ਕਰੋ, ਪਰ ਜਿਹੜੀ ਸਲਾਹ ਹੈ ਨਾ, ਉਹਦਾ ਇੱਕੋ ਇੱਕ ਮੰਤਵ ਇਹ ਵੀ ਹੋਣਾ ਚਾਹੀਦਾ ਕਿ ਪਹਿਲਾਂ ਅਸੀਂ ਮੰਨੀਏ ਉਹਨੂੰ, ਆਪਦੇ ਕੋਲ ਰੱਖੀਏ, ਉਹਨੂੰ ਅਪਲਾਈ ਕਰੀਏ। ਜੇ ਉਹਦਾ ਉਵੇਂ ਦਾ ਰਿਜ਼ਲਟ ਆਉਂਦਾ, ਨਤੀਜਾ ਆਉਂਦਾ, ਤਾਂ ਅਸੀਂ ਸਾਹਮਣੇ ਵਾਲੇ ਨੂੰ ਫਿਰ ਉਹਦੇ ਬਾਰੇ ਦੱਸੀਏ ਹੈ ਨਾ ਵੀ ਆਹ ਤੁਸੀਂ ਗੱਲ ਮੇਰੀ ਮੰਨੋ, ਆਹ ਸਲਾਹ ਤੁਸੀਂ ਮੰਨੋ, ਇਹ ਬਹੁਤ ਫਾਇਦਾ ਦੇਣ ਵਾਲੀ ਹੈ। ਸੋ ਆਹ ਜਿਹੜੀ ਮੈਂ ਤੁਹਾਡੇ ਨਾਲ ਅੱਜ ਗੱਲ ਸਾਂਝੀ ਕਰ ਰਹੀ ਹਾਂ, ਇਹ ਮੈਂ ਵੀ ਕਿਸੇ ਸਿਆਣੇ ਤੋਂ ਹੀ ਸੁਣੀ ਸੀ। ਮੈਂ ਇਹਨੂੰ ਅਪਲਾਈ ਕੀਤਾ, ਆਪਦੇ 'ਤੇ ਅਜ਼ਮਾਇਆ ਅਤੇ ਮੈਨੂੰ ਸੱਚੀ ਲੱਗਿਆ, ਰਾਤ ਸਾਰੀ ਰਾਤ ਮੈਂ ਸੌਂ ਨਹੀਂ ਸੀ ਸਕੀ, ਖੰਘ ਬੜੀ ਮੈਨੂੰ ਆਉਂਦੀ ਸੀ, ਥੋੜ੍ਹੀ ਦੇਰ ਬਾਅਦ ਖੰਘ ਆਵੇ ਹੈ ਨਾ, ਫਿਰ ਨੀਂਦ ਵੀ ਨਹੀਂ ਚੰਗੀ ਤਰ੍ਹਾਂ ਆਉਂਦੀ। ਅਤੇ ਸਵੇਰੇ ਮੈਂ ਉੱਠ ਕੇ ਹਿੰਮਤ ਜਿਹੀ ਕੀਤੀ ਤਾਂ ਬਣਾਇਆ ਇਹਨੂੰ ਹੈ ਨਾ, ਅਤੇ ਘੰਟੇ ਘੰਟੇ ਕੁ ਬਾਅਦ ਮੈਂ ਉਸਨੂੰ ਖਾਣਾ ਸ਼ੁਰੂ ਕੀਤਾ ਹੈ ਨਾ, ਜਿਵੇਂ ਉਹਨਾਂ ਨੇ ਕਿਹਾ ਸੀ। ਵੈਸੇ ਜੇ ਤਿੰਨ ਚਾਰ ਘੰਟੇ ਬਾਅਦ ਅਸੀਂ ਉਹ ਰੈਮੇਡੀ ਬਣਾਉਣ ਤੋਂ ਬਾਅਦ ਤਿੰਨ ਘੰਟੇ ਬਾਅਦ ਅਸੀਂ ਉਹਨੂੰ ਵਰਤੀਏ ਤਾਂ ਉਹਦਾ ਜ਼ਿਆਦਾ ਅਸਰ ਹੈ, ਪਰ ਮੈਨੂੰ ਕਾਫੀ ਰਾਹਤ ਮਿਲੀ ਹੈ।
ਤੇ ਇਹਦੇ ਵਿੱਚ ਕੀ ਹੈਗਾ, ਬਹੁਤਾ ਕੁਛ ਨਹੀਂ, ਆਪਣੀਆਂ ਜਿਹੜੀਆਂ ਰਸੋਈਆਂ ਨੇ ਨਾ, ਉਹ ਆਪਣੇ ਦਵਾਖਾਨੇ ਹੁੰਦੇ ਆ ਅਸਲ 'ਚ। ਆਪਣੀਆਂ ਸਾਰੀਆਂ ਜਿਹੜੀਆਂ ਆਪਾਂ ਔਰਤਾਂ ਜ਼ਿਆਦਾਤਰ ਆਪਣਾ ਜਿਹੜਾ ਟਾਈਮ ਆ, ਜਿਹੜੀਆਂ ਘਰੇ ਰਹਿੰਦੀਆਂ ਖਾਸ ਕਰਕੇ ਉਹਨਾਂ ਦਾ ਰਸੋਈ 'ਚ ਉਹ ਆਪਣਾ ਟਾਈਮ ਬੀਤਦਾ ਹੈ ਨਾ। ਸਾਡੇ ਆਲੇ ਦੁਆਲੇ ਸੱਜੇ ਖੱਬੇ ਸਭ ਪਾਸੇ ਦਵਾਈਆਂ ਹੀ ਦਵਾਈਆਂ ਨੇ, ਬਸ ਅਸੀਂ ਉਹਨਾਂ ਨੂੰ ਵਰਤੋਂ ਉਸ ਹਿਸਾਬ ਨਾਲ ਨਹੀਂ ਕਰਦੇ ਹੈ ਨਾ। ਅਸੀਂ ਕਈ ਚੀਜ਼ਾਂ 'ਚ ਜ਼ਿਆਦਾ ਘਿਓ ਸ਼ਿਓ ਲਾ ਕੇ, ਤੜਕੇ ਤੁੜਕੇ ਲਾ ਕੇ ਖਾ ਲੈਂਦੇ ਹਾਂ, ਉਹਨੂੰ ਅਨਹੈਲਦੀ ਜਿਹਾ ਬਣਾ ਲੈਂਦੇ ਹਾਂ। ਪਰ ਇਹੀ ਚੀਜ਼ਾਂ ਜੇ ਚੰਗੇ ਢੰਗ ਨਾਲ ਵਰਤੀਆਂ ਜਾਣ ਤਾਂ ਸੱਚੀ ਇਹਨਾਂ ਦੇ ਬਹੁਤ ਫਾਇਦੇ ਹੋਣ ਵਾਲੇ ਆ। ਤੇ ਚਲੋ ਹੁਣ ਮੈਂ, ਤੁਸੀਂ ਕਹੋਗੇ ਗੱਲਾਂ ਬਹੁਤੀਆਂ ਮਾਰੀ ਜਾਂਦੀ ਹੈ, ਮੁੱਦੇ ਤੇ ਨਹੀਂ ਆਉਂਦੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਖੰਘ ਦਾ ਕੀ ਇਲਾਜ ਕੀਤਾ। ਦੇਖੋ, ਸ਼ਹਿਦ ਆਪਣੇ ਸਾਰਿਆਂ ਦੇ ਘਰੇ ਹੁੰਦਾ ਹੈ ਨਾ, ਦੇਸੀ ਸ਼ਹਿਦ ਤਾਂ ਅੱਜ ਕੱਲ੍ਹ ਜਿਹਨੂੰ ਉਹ ਕਹਿੰਦੇ ਹੁੰਦੇ ਆ ਵੀ ਚੁਆ ਕੇ ਲਿਆ ਲਿਆਂਦਾ ਹੈ ਨਾ ਸ਼ਹਿਦ, ਤੇ ਉਸ ਤਰ੍ਹਾਂ ਦਾ ਤਾਂ ਪਤਾ ਨਹੀਂ ਮਿਲਦਾ ਕਿ ਨਹੀਂ, ਪਰ ਡਾਬਰ ਦਾ ਜਾਂ ਹੋਰ ਕੰਪਨੀਆਂ, ਸਾਡੇ ਇੱਧਰ ਪਤੰਜਲੀ ਦਾ ਇੰਡੀਆ ਦੇ ਵਿੱਚ ਕਾਫੀ ਮਸ਼ਹੂਰ ਹੈਗਾ ਤੇ ਉਹਦੇ ਤੇ ਭਰੋਸਾ ਵੀ ਕੀਤਾ ਜਾ ਸਕਦਾ। ਸੋ ਉਹ ਸ਼ਹਿਦ ਤੁਸੀਂ ਲਿਆਓ ਤੇ ਉਹਨੂੰ ਕੀ ਕਰਨਾ, ਤੁਸੀਂ ਤਿੰਨ ਕੁ ਚਮਚੇ ਸ਼ਹਿਦ ਹੈ ਜਿਹੜੇ ਉਹ ਕਿਸੇ ਕੌਲੀ 'ਚ, ਕਿਸੇ ਵੀ ਸ਼ੀਸ਼ੀ 'ਚ ਪਾ ਲਓ ਹੈ ਨਾ, ਉਹਦੇ 'ਚ ਪਾ ਲਓ। ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਇੱਕ ਟੁਕੜਾ, ਮਤਲਬ ਇੰਚ ਕੁ ਦਾ ਟੁਕੜਾ ਅਦਰਕ ਦਾ ਲੈਣਾ, ਉਹਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲੈਣਾ। ਧੋ ਕੇ ਨਾ ਉਹਨੂੰ ਕਿਸੇ ਪੇਪਰ ਨੈਪਕਿਨ ਨਾਲ ਉਹਦੀ ਜਿਹੜੀ ਨਮੀ ਹੈ, ਵਾਧੂ ਪਾਣੀ ਹੈ, ਉਹ ਸੋਖ ਲੈਣਾ, ਬਿਲਕੁਲ ਡਰਾਈ ਕਰ ਲੈਣਾ ਉਹਨੂੰ। ਉਹਦੇ 'ਚ ਮਤਲਬ ਦੂਜਾ ਪਾਣੀ ਨਹੀਂ ਰਹਿਣ ਦੇਣਾ ਜਿਹੜਾ ਉੱਪਰ ਲੱਗਿਆ ਹੋਇਆ ਧੋਣ ਦੇ ਨਾਲ। ਉਹਨੂੰ ਜਦੋਂ ਨੈਪਕਿਨ ਦੇ ਨਾਲ ਐਨ ਚੰਗੀ ਤਰ੍ਹਾਂ ਹੌਲ ਪੋਲੇ ਪੋਲੇ ਹੱਥਾਂ ਦੇ ਨਾਲ ਉਹਨੂੰ ਮਲ ਕੇ ਜੇ ਸੁਕਾ ਲਿਆ ਨਾ, ਉਸ ਤੋਂ ਬਾਅਦ ਤੁਸੀਂ ਉਹਨੂੰ ਕੀ ਕਰਨਾ, ਹਮਾਮ ਦਸਤਾ ਹੁੰਦਾ ਆਪਣੇ ਕੋਲ ਹੈ ਨਾ ਸਾਰਿਆਂ ਕੋਲ, ਜਿਹਦੇ ਨਾਲ ਆਪਾਂ ਹੱਥ ਨਾਲ ਹੀ ਉਹਨੂੰ ਕੁੱਟਦੇ ਹਾਂ ਹੈ ਨਾ, ਉਹਨੂੰ ਚੌਪ ਨਹੀਂ ਕਰਨਾ, ਨਾ ਮਿਕਸੀ 'ਚ ਕਰਨਾ। ਤੇ ਜਿਹੜਾ ਸਹੀ ਤਰੀਕਾ ਹੈਗਾ ਪੱਥਰ ਦਾ ਹਮਾਮ ਦਸਤਾ, ਉਹਦੇ 'ਚ ਬਹੁਤ ਸੋਹਣਾ ਕੁੱਟ ਹੋ ਜਾਂਦਾ। ਮੇਰੇ ਕੋਲ ਪੱਥਰ ਦਾ ਹੀ ਹੈ ਛੋਟਾ ਜਿਹਾ। ਤੇ ਉਹਦੇ 'ਚ ਤੁਸੀਂ ਉਹ ਅੱਧੇ ਇੰਚ ਦਾ ਜਿਹੜਾ ਟੁਕੜਾ ਉਹਨੂੰ ਕੱਟ ਲੈਣਾ, ਕੁੱਟ ਲੈਣਾ ਹੈ ਨਾ, ਚੰਗੀ ਤਰ੍ਹਾਂ ਕੁੱਟ ਕੇ ਉਹਦਾ ਮਿੱਝ ਜਿਹਾ ਕੱਢ ਲੈਣਾ ਹੈ ਨਾ। ਫਿਰ ਤੁਸੀਂ ਨਾ ਉਹਦੇ 'ਚੋਂ ਉਹ ਸਾਰਾ ਜਿਹੜਾ ਕੁੱਟਿਆ ਹੋਇਆ, ਮਿੱਧਿਆ ਹੋਇਆ, ਉਹਨੂੰ ਐ ਚੰਗੀ ਤਰ੍ਹਾਂ ਨਿਚੋੜ ਕੇ ਐਨ ਉਹ 'ਚੋਂ ਪਾਣੀ ਕੱਢਣਾ, ਉਹ ਚਮਚੇ 'ਚ ਪਾ ਲੈਣਾ। ਤਕਰੀਬਨ ਇੱਕ ਚਮਚਾ ਬਣ ਜਾਂਦਾ ਉਹਦਾ ਜਿਹੜਾ ਜੂਸ ਹੈ, ਹੱਥਾਂ ਨਾਲ ਵਧੀਆ ਨਿਚੋੜ ਕੇ ਨਿਕਲ ਜਾਂਦਾ। ਉਹ ਇੱਕ ਚਮਚੇ ਨੂੰ ਉਸ ਤਿੰਨ ਚਮਚੇ ਸ਼ਹਿਦ ਦੇ ਵਿੱਚ ਮਿਲਾ ਲੈਣਾ। ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਇੱਕ ਤਿੰਨ ਚਮਚੇ ਸ਼ਹਿਦ, ਇੱਕ ਚਮਚਾ ਵਿੱਚ ਅਦਰਕ ਦਾ ਰਸ। ਤੇ ਤੀਜੀ ਚੀਜ਼ ਹੈਗੀ ਹੈ ਮੁਲੱਠੀ। ਮੁਲੱਠੀ ਵੀ ਆਪਣੀਆਂ ਰਸੋਈਆਂ 'ਚ ਮਿਲ ਜਾਂਦੀ ਹੈ, ਮੇਰੀ ਰਸੋਈ 'ਚ ਵੀ ਪਈ ਹੁੰਦੀ ਹੈ।
ਤੇ ਹੁਣ ਮੈਨੂੰ ਜਦੋਂ ਇਹਦਾ ਖਿਆਲ ਆਇਆ, ਮੈਂ ਫਟਾਫਟ ਇਹ ਬਣਾਇਆ, ਹੈ ਨਾ। ਤੇ ਇਹਨੂੰ ਕੀ ਕਰਨਾ ਤੁਸੀਂ, ਇਹ ਆਪਾਂ ਨੂੰ ਸੁੱਕੀ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦੀ ਹੈ। ਇੱਕ ਐਡੀ ਡੰਡੀ ਹੁੰਦੀ ਆ, ਉਂਗਲ ਕੁ ਜਿੰਨੀ ਚੌੜੀ, ਗੋਲ ਗੋਲ ਡੰਡੀ, ਤੁਸੀਂ ਮਲੱਠੀ ਸਭ ਨੇ ਦੇਖੀ ਹੋਣੀ ਆ, ਸਖਤ ਹੁੰਦੀ ਹੈ ਥੋੜ੍ਹੀ ਜਿਹੀ। ਉਹਨੂੰ ਵੀ ਤੁਸੀਂ ਕੀ ਕਰਨਾ, ਹਮਾਮ ਦਸਤੇ 'ਚ ਪਾ ਕੇ ਨਾ ਕੁੱਟ ਲੈਣਾ। ਉਹਨੂੰ ਥੋੜ੍ਹਾ ਜਿਹਾ ਜ਼ੋਰ ਜ਼ਿਆਦਾ ਲੱਗਦਾ ਕਿਉਂਕਿ ਸਖਤ ਹੁੰਦੀ ਹੈ। ਉਹਨੂੰ ਚੰਗੀ ਤਰ੍ਹਾਂ ਕੁੱਟ ਕੇ ਉਹਦੀਆਂ ਦੋ ਫਾੜ, ਤਿੰਨ ਫਾੜ, ਚਾਰ ਫਾੜ ਕਰ ਲਓ, ਵਿੱਚੋਂ ਟੁੱਟ ਜਾਂਦੀ ਹੈ ਆਪੇ ਕੁੱਟਣ ਦੇ ਨਾਲ। ਫਿਰ ਤੁਸੀਂ ਕੀ ਕਰਨਾ ਕਿ ਅਦਰਕ ਤੇ ਸ਼ਹਿਦ ਵਾਲਾ ਜਿਹੜਾ ਆਪਾਂ ਬਣਾਇਆ ਲਿਕੁਇਡ, ਉਹਦੇ ਵਿੱਚ ਉਹ ਮਲੱਠੀ ਸੁੱਟ ਦੇਣੀ ਆ। ਮਤਲਬ ਇੰਨੀ ਕੁ ਉਂਗਲ ਕੁ ਜਿੰਨੀ, ਇੰਨੀ ਕੁ ਡੰਡੀ ਮਲੱਠੀ ਦੀ, ਉਹਨੂੰ ਕੁੱਟ ਕੇ ਉਹ ਤਿੰਨ ਚਾਰ ਫਾੜੀਆਂ ਜਿਹੀਆਂ ਕਰਕੇ ਉਹਦੀਆਂ ਉਸੇ ਤਰ੍ਹਾਂ ਸਾਬਤ ਟੁਕੜੇ ਉਹਦੇ ਵਿੱਚ ਨਾ ਡਿਪ ਕਰਕੇ ਐਂ ਚੰਗੀ ਤਰ੍ਹਾਂ ਮਿਲਾ ਕੇ ਤੇ ਉਹਨੂੰ ਰੱਖ ਦੇਣਾ। ਤਕਰੀਬਨ ਦੋ ਕੁ ਘੰਟੇ ਬਾਅਦ ਤੁਸੀਂ, ਦੋ ਘੰਟੇ ਤਾਂ ਹੋਣ ਹੀ, ਜਿੰਨੇ ਜ਼ਿਆਦਾ ਹੋਣਗੇ ਉਹ ਵਧੀਆ ਗੱਲ ਹੈ। ਉਹਨਾਂ ਨੂੰ ਉਸ ਮਿਕਸਚਰ ਨੂੰ ਇੱਕ ਪਾਸੇ ਰੱਖ ਦਿਓ। ਜਦੋਂ ਤੁਹਾਨੂੰ ਲੱਗੇ ਕਿ ਇਹ ਸਾਰਾ ਇਹਦੇ 'ਚ ਮਿਕਸ ਹੋ ਗਿਆ, ਮਲੱਠੀ ਹੈ ਨਾ ਜਿਹੜੀ ਜਦੋਂ ਟੁੱਟ ਜਾਂਦੀ ਹੈ ਤੇ ਉਹਦੇ ਅੰਦਰ ਨਾ ਉਹ ਅਦਰਕ ਤੇ ਉਹ ਸ਼ਹਿਦ ਦਾ ਰਸ ਉਹਦੇ ਵਿੱਚ ਸਮਾਉਣ ਲੱਗ ਜਾਂਦਾ, ਉਹਦੇ ਵਿੱਚ ਜਜ਼ਬ ਹੋ ਜਾਂਦਾ ਹੈ ਨਾ। ਤੇ ਤੁਸੀਂ ਕੀ ਕਰਨਾ, ਜਦੋਂ ਵੀ ਤੁਹਾਨੂੰ ਲੱਗੇ, ਜੋ ਦੋ ਤਿੰਨ ਘੰਟੇ ਤੁਸੀਂ ਦਿਨ ਦੇ ਵਿੱਚ ਨਾ ਉਹਨੂੰ ਮੂੰਹ 'ਚ ਰੱਖੋ, ਮਲੱਠੀ ਦਾ ਇੱਕ ਪੀਸ ਚੱਕੋ, ਉਹਨੂੰ ਮੂੰਹ 'ਚ। ਵੈਸੇ ਮਲੱਠੀ ਆਪਣੇ ਆਪ 'ਚ ਵੀ ਮਿੱਠੀ ਹੁੰਦੀ ਹੈ, ਪਰ ਹੁਣ ਤਾਂ ਉਹ 'ਚ ਸ਼ਹਿਦ ਰਲ ਗਿਆ ਹੈ ਨਾ, ਅਦਰਕ ਵੀ ਫਿਰ ਕੌੜਾ ਨਹੀਂ ਲੱਗਦਾ। ਉਹਨੂੰ ਆਪਦੇ ਮੂੰਹ 'ਚ ਰੱਖੋ ਤਿੰਨ ਚਾਰ ਘੰਟੇ, ਬੇਸ਼ੱਕ ਸਾਰਾ ਦਿਨ, ਹੌਲੀ ਹੌਲੀ ਉਹ ਮਲੱਠੀ ਦਾ ਜਿਹੜਾ ਰਸ ਹੈ ਹੌਲੀ ਹੌਲੀ ਉਹ ਨਿਕਲ ਨਿਕਲ ਕੇ ਤੁਹਾਡੇ ਅੰਦਰ ਇੱਥੇ ਗਲੇ ਤੱਕ ਜਾਊਗਾ, ਹੈ ਨਾ। ਤੇ ਉਹ ਅੰਦਰ ਇੰਨਾ ਲੇਪ ਹੋ ਜਾਂਦਾ ਨਾ ਉਸ ਚੀਜ਼ ਦਾ, ਉਹ ਜਿਹੜੀ ਖੰਘ ਆ ਉਹ ਤੁਹਾਨੂੰ ਆਉਣੀ ਘੱਟ ਹੋ ਜਾਂਦੀ ਹੈ। ਤੇ ਇਹ ਬਹੁਤ ਸੋਹਣਾ ਤਰੀਕਾ, ਚਾਹੇ ਰਾਤ ਨੂੰ ਤੁਸੀਂ ਸੌਣ ਤੋਂ ਪਹਿਲਾਂ ਦੋ ਤਿੰਨ ਘੰਟੇ ਸੌਣ ਵੇਲੇ ਵੈਸੇ ਉਹਨੂੰ ਮੂੰਹ ਚੋਂ ਕੱਢ ਦਿਓ, ਕਈ ਵਾਰ ਗਲ 'ਚ ਫਸਣ ਦਾ ਡਰ ਹੁੰਦਾ, ਮਤਲਬ ਜਦੋਂ ਤੁਸੀਂ ਜਾਗਦੇ ਹੋ ਓਨਾ ਚਿਰ, ਕਿਉਂਕਿ ਛੋਟੇ ਬੱਚੇ ਇਸ ਨੂੰ ਨਹੀਂ ਕਰ ਸਕਦੇ, ਪਰ ਆਪਾਂ ਕਰ ਸਕਦੇ ਹਾਂ ਵੱਡੇ। ਤੇ ਇਹ ਜ਼ਰੂਰੀ ਹੈ, ਇਹ ਤੁਸੀਂ ਕਰਕੇ ਦੇਖੋ, ਇਹਨੂੰ ਅਜ਼ਮਾਓ ਪਹਿਲਾਂ, ਹੈ ਨਾ, ਫੇਰ ਹੀ ਆਪਾਂ ਕਿਸੇ ਨੂੰ ਦੱਸਾਂਗੇ, ਕਿਉਂਕਿ ਮੈਂ ਅਜ਼ਮਾਇਆ। ਹੁਣ ਦੇਖੋ ਮੈਂ ਤੁਹਾਡੇ ਨਾਲ ਇੱਥੇ ਬੈਠੀ ਆਰਾਮ ਨਾਲ ਚਾਰ ਪੰਜ ਮਿੰਟ ਹੋ ਗਏ ਗੱਲ ਕਰ ਰਹੀ ਹਾਂ, ਮੈਨੂੰ ਇੱਕ ਵਾਰ ਵੀ ਖੰਘ ਨਹੀਂ ਆਈ, ਜਦ ਕਿ ਮੈਨੂੰ ਬਹੁਤ ਵਾਰੀ ਵਿੱਚੋਂ ਕੱਟ ਲੈਣਾ ਪੈਂਦਾ, ਮੈਂ ਐਡਿਟ ਕਰਦੀ ਹਾਂ ਫਿਰ ਖੰਘ ਆ ਜਾਂਦੀ ਆ। ਤੁਸੀਂ ਦੇਖਿਆ ਹੋਣਾ ਕਿ ਹਾਲੇ ਤੱਕ ਕੋਈ ਕੱਟ ਨਹੀਂ ਲੱਗਿਆ। ਸੋ ਇਹ ਹੈਗਾ ਬੈਸਟ ਤਰੀਕਾ। ਤੇ ਆਉਣ ਵਾਲੇ ਐਪੀਸੋਡ ਦੇ ਵਿੱਚ ਮੈਂ ਨਾ ਹੁਣ ਤੁਹਾਨੂੰ ਇਸੇ ਤਰ੍ਹਾਂ ਦੀਆਂ ਘਰੇਲੂ ਨੁਸਖਿਆਂ ਦੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਇਆ ਕਰਨੀ ਹੈ, ਜਿਹੜਾ ਕੁਛ ਮੈਂ ਅਪਲਾਈ ਕਰਦੀ ਹਾਂ, ਹੈ ਨਾ। ਦੇਖੋ ਸੁਣੀ ਸੁਣਾਈ ਗੱਲ ਤੇ ਆਪਾਂ ਯਕੀਨ ਨਹੀਂ ਕਰ ਸਕਦੇ ਜਦ ਤੱਕ ਆਪਾਂ ਅਜ਼ਮਾਈ ਨਾ ਹੋਵੇ। ਇਹ ਅਦਰਕ ਦੇ ਰਸ ਨਾਲ ਤਾਂ ਬਹੁਤ ਸੋਹਣਾ ਫੇਸ ਪੈਕ ਵੀ ਬਣ ਜਾਂਦਾ। ਆ ਜਿਹੜੀਆਂ ਇੱਥੇ ਝੁਰੜੀਆਂ ਹੁੰਦੀਆਂ, ਇੱਥੇ ਹੁੰਦੀਆਂ, ਉਹ ਸਾਰੀਆਂ ਹਟ ਜਾਂਦੀਆਂ। ਉਹਦਾ ਪ੍ਰਯੋਗ ਕਿਵੇਂ ਕਰਨਾ, ਕਿਸ ਮਾਤਰਾ 'ਚ ਕਰਨਾ, ਇਹ ਜਿਹੜੀ ਰੇਸ਼ੋ ਹੈ, ਅਨੁਪਾਤ ਹੈ, ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ। ਕਈ ਵਾਰ ਆਪਾਂ ਨੂੰ ਪਤਾ ਤਾਂ ਹੁੰਦਾ ਵੀ ਕਿਹੜੀ ਚੀਜ਼ ਨਾਲ ਕੀ ਚੀਜ਼ ਦਾ ਇਲਾਜ ਆਪਾਂ ਕਰ ਸਕਦੇ ਹਾਂ, ਪਰ ਉਹਦਾ ਆਪਾਂ ਨੂੰ ਪ੍ਰੋਪਰ ਜਿਹੜਾ ਉਹਦੀ ਰੇਸ਼ੋ ਨਹੀਂ ਪਤਾ ਹੁੰਦੀ, ਹੈ ਨਾ। ਸੋ ਆਪਾਂ ਨੂੰ ਜਦੋਂ ਇਹ ਚੰਗੀ ਤਰ੍ਹਾਂ ਪਤਾ ਲੱਗ ਜਾਂਦਾ ਫੇਰ ਹੀ ਉਹਦਾ ਅਸਰ ਹੁੰਦਾ।
ਸੋ ਆਪਾਂ ਇਹ ਤੁਸੀਂ ਨੁਸਖਾ ਅਜਮਾਇਓ ਤੇ ਫਿਰ ਆਪਾਂ ਆਉਂਦੇ ਦਿਨਾਂ 'ਚ ਸਾਰੀਆਂ ਇਦਾਂ ਦੀਆਂ ਗੱਲਾਂ ਬਾਤਾਂ ਕਰਿਆ ਕਰਾਂਗੇ, ਕਿਉਂਕਿ ਮੈਨੂੰ ਪਤਾ ਕਿ ਸਾਨੂੰ ਔਰਤਾਂ ਨੂੰ ਨਾ ਰਸੋਈ ਤਾਂ ਸਾਡੇ ਕੋਲੋਂ ਛੁੱਟਦੀ ਨਹੀਂ, ਤੇ ਅਸੀਂ ਬਿਮਾਰ ਵੀ ਹੋਈਏ, ਕੁਛ ਵੀ ਹੋਵੇ, ਸਾਥੋਂ ਰੋਟੀ ਪਾਣੀ ਨਹੀਂ ਛੁੱਟਦਾ, ਅਸੀਂ ਕਰਨਾ ਹੀ ਆ, ਹਨਾ। ਸਾਥੋਂ ਬੱਚੇ ਭੁੱਖੇ ਨਹੀਂ ਦੇਖੀ ਜਾਂਦੇ, ਸਾਡੇ ਘਰ ਵਾਲੇ ਨਹੀਂ ਸਾਥੋਂ ਭੁੱਖੇ ਦੇਖੇ ਜਾਂਦੇ, ਫਿਰ ਅਸੀਂ ਕੁਛ ਨਾ ਕੁਛ ਰਸੋਈ 'ਚ ਕਰਨਾ ਹੁੰਦਾ। ਤੇ ਜੇ ਅਸੀਂ ਆਪ ਨਹੀਂ ਠੀਕ ਹੋਵਾਂਗੇ, ਹਨਾ, ਜਾਂ ਸਾਰਾ ਦਿਨ ਖਾਊਂ ਖਾਊਂ ਕਰੀ ਜਾਵਾਂਗੇ, ਤਾਂ ਉਹ ਗੱਲ ਸੋਹਣੀ ਨਹੀਂ ਲੱਗਦੀ। ਸੋ ਇੱਦਾਂ ਰਸੋਈ ਦੇ ਸਮਾਨ ਨਾਲ ਆਪਾਂ ਆਪਦਾ ਇਲਾਜ ਕਰਾਂਗੇ। ਤੁਸੀਂ ਜ਼ਰੂਰ ਆਪਦੇ ਵਿਚਾਰ ਮੈਨੂੰ ਦੇਣੇ ਆ ਕਿ ਤੁਸੀਂ ਕਿਹੜਾ ਨੁਸਖਾ ਬਣਾਉਂਦੇ ਹੋ ਜਾਂ ਤੁਸੀਂ ਕੋਈ ਵਰਤਿਆ ਕਾਲੀਆਂ ਮਿਰਚਾਂ ਦਾ, ਹੋਰ ਬੜੇ ਤਰ੍ਹਾਂ ਦੇ ਨੁਸਖੇ ਹੈਗੇ ਜਿਹੜੇ ਆਪਾਂ ਸਾਂਝੇ ਕਰਾਂਗੇ। ਤੇ ਅੱਜ ਦਾ ਤੁਹਾਨੂੰ ਇਹ ਐਪੀਸੋਡ ਕਿਵੇਂ ਲੱਗਿਆ ਤੁਸੀਂ ਮੈਨੂੰ ਦੱਸਿਓ, ਤੇ ਇਹਨੂੰ ਵਰਤ ਕੇ, ਵਰਤਣ ਤੋਂ ਬਾਅਦ ਮੇਰੇ ਨਾਲ ਆਪਦੇ ਵਿਚਾਰ ਜ਼ਰੂਰ ਸਾਂਝੇ ਕਰਿਓ। ਤੇ ਅੱਜ ਮੈਨੂੰ ਤੁਸੀਂ ਦਿਓ ਇਜਾਜ਼ਤ, ਕਿਉਂਕਿ ਮੈਂ ਹੁਣ ਫੇਰ ਦਵਾਈ ਲੈਣੀ ਆਪਦੀ ਉਹੀ ਦੇਸੀ। ਖੰਘ ਆਉਣੀ ਥੋੜ੍ਹੀ ਥੋੜ੍ਹੀ, ਲੱਗਦਾ ਕਿ ਹੁਣ ਜ਼ਿਆਦਾ ਬੋਲੂੰਗੀ ਤਾਂ ਆ ਸਕਦੀ ਹੈ, ਕਿਉਂਕਿ ਹਲੇ ਪ੍ਰੋਪਰਲੀ ਮੈਂ ਠੀਕ ਨਹੀਂ ਹੋਈ। ਤਿੰਨ ਦਿਨ ਦੇ ਵਿੱਚ ਇਹਦਾ ਬਹੁਤ ਸੋਹਣਾ ਇਲਾਜ ਹੋ ਜਾਂਦਾ, ਤਿੰਨ ਦਿਨ ਜਦੋਂ ਅਸੀਂ ਵਰਤ ਲੈਂਦੇ ਹਾਂ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ, ਆਪਾਂ ਨਵੀਆਂ ਨਵੀਆਂ ਰੈਮੇਡੀਜ਼, ਹੋਮ ਰੈਮੇਡੀਜ਼ ਲੈ ਕੇ ਮੈਂ ਤੁਹਾਡੇ ਨਾਲ ਮਿਲਦੀ ਰਹੂੰਗੀ। ਮਿਲਦੇ ਹਾਂ ਆਪਾਂ ਜਲਦੀ। ਸਤਿ ਸ਼੍ਰੀ ਅਕਾਲ।